ਵੀਰਾਂ ਦੇ ਮੈਨੂੰ ਮੈਸੇਜ ਆਏ ਆ, ਤੁਸੀਂ ਬੋਲਣ ਦੇ ਬੰਦੇ ਨੂੰ ਇਦਾਂ ਬੋਲਣਾ ਨਹੀਂ ਚਾਹੀਦਾ ਸੀ। ਤੇ ਬਾਕੀ ਗੱਲ ਇਹ, ਆਪਾਂ ਕਬੱਡੀ ਬਾਰੇ ਕੁਛ ਨਹੀਂ ਕਿਹਾ, ਆਪਾਂ ਦਿਲੋਂ ਪਿਆਰ ਪਹਿਲਾਂ ਵੀ ਕਹਿੰਦੇ ਸੀ ਤੇ ਹੁਣ ਵੀ ਕਹਿੰਦੇ ਆ। ਸਿਰਫ ਇਹ ਬੰਦਾ ਹੀ ਗਲਤ ਵਾ, ਠੀਕ ਆ। ਆਪਾਂ ਫੇਰ ਵੀ ਸ਼ਰਮ ਖਾਧੀ, ਮੈਨੂੰ ਕਈ ਵੀਰਾਂ ਦੇ ਮੈਸੇਜ ਆਏ, ਆਪਾਂ ਵੀਡੀਓ ਡਿਲੀਟ ਕਰਤੀਆਂ ਨਾ ਇਹਦੇ ਕਹਿਣ ਤੇ ਕੀਤੀਆਂ। ਇਹਨੇ ਮੈਨੂੰ ਫੋਨ ਵੀ ਕੀਤੇ, ਆਪਾਂ ਨਹੀਂ ਕੀਤੀਆਂ, ਠੀਕ ਆ। ਤੇ ਇਹ ਬੰਦੇ ਨੇ ਹਜੇ ਤੱਕ ਨਹੀਂ ਵੀਡੀਓ ਡਿਲੀਟ ਕੀਤੀਆਂ ਆਪਦੇ ਪੇਜ ਚੋਂ। ਤੁਸੀਂ ਇਤੋਂ ਹਿਸਾਬ ਲਾ ਲਓ ਕਿੰਨਾ ਕੁ ਸਿਆਣਾ ਵਾ ਫੇਰ ਬੰਦਾ, ਠੀਕ ਆ। ਆਪਣੀ ਜਿੱਦ ਪਕਾਉਣ ਤੇ ਉਹਨੇ ਨਹੀਂ ਨਾ ਕੀਤੀਆਂ, ਆਪਾਂ ਆਪਣੇ ਪੇਜ ਚੋਂ ਕਰਤੀਆਂ ਡਿਲੀਟ।
ਕਿਹੜੇ ਕਹਿੰਦੇ ਵੇਚਦੀ ਆ, ਹੈਗੀ ਆ। ਆਵੇ ਇੱਧਰ ਦਿਖਾ ਓਏ ਨਿੱਕਿਆ ਨੂੰ ਬੋਲਦੇ ਬੜੇ ਹੋਰ।
ਐਨ ਵਾਲਾ ਵੀ ਕੰਡਾ,
ਆਹੋ।
ਆਂਦਾ ਐਨ ਵਾਲਾ ਵੀ ਕੰਡਾ ਕੱਢ ਹੀ ਦੇਣਾ ਆਪਾਂ।
ਉਹ ਸਾਨੂੰ ਕੰਜਰ ਦੇ ਝੂਠ ਹੀ ਮਾਰ ਕੇ ਕਹਿੰਦੇ ਸਾਡੇ ਤੋਂ ਆਏ ਉਹ ਆਏ, ਅਸੀਂ ਬਾਹਰ ਚੱਲ ਜਾਣਾ। ਜੋ ਮੈਨੂੰ ਯਾਦ ਇੱਥੇ ਤੁਰੇ ਫਿਰਦੇ ਨਾ ਗਏ ਬਾਹਰ ਹੈਗੇ ਨਹੀਂ ਉਹ। ਇੱਕ ਨਾ ਉਹਨਾਂ ਨੂੰ ਪੁੱਛਣਾ ਵੀ ਝੂਠ ਸਾਨੂੰ ਪੁੱਛ ਕੇ ਕਿਹੜੀ ਗੱਲੋਂ ਮਾਰਿਆ ਸੀ, ਅਸੀਂ ਤੁਹਾਡੇ ਤੋਂ ਕੀ ਲੈਣਾ ਵੀ ਇਹ ਝੂਠ ਮਾਰਦਾ ਵੀ ਭਲਵਾਨ ਜੀ ਛੇਤੀ ਛੇਤੀ ਆ ਜਾਓ, ਮੁੜ ਕੇ ਨਾ ਸਾਡਾ ਕੰਮ ਬਣ ਗਿਆ, ਅਸੀਂ ਬਾਹਰ ਚੱਲ ਜਾਣਾ ਹੈ। ਆ ਪੰਜਾਂ ਦਿਨਾਂ ਚ ਉਦੋਂ ਕਹਿੰਦੇ ਅਜੇ ਤੇ ਮੇਰੇ ਹਿਸਾਬ ਨਾਲ ਜਾਂ ਐਮਬੈਸੀ ਜੀ ਪਾਸਪੋਰਟ ਉਹਨਾਂ ਦਾ।
ਮੇਰੇ ਦੇ ਉਹ ਮੇਰੇ ਮੇਰੇ ਦੇ ਇੱਕ ਮੰਗੂ ਆਂਦੇ ਚੱਲੇ ਆ।
ਪਾਸਪੋਰਟ ਲੈ।
ਆਹੋ।